ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਦੀ ਕਿਰਪਾ ਨਾਲ ਅੱਜ 22 ਸਤੰਬਰ 2024 ਨੂੰ ਸਵੇਰ ਦੇ 4:25 ਹੋਏ ਆ ਜੀ, ਤੇ ਮਹਾਰਾਜ ਦੀ ਕਿਰਪਾ ਨਾਲ ਆਪਾਂ ਇਸ਼ਨਾਨ ਪਾਣ ਕਰਕੇ ਤਿਆਰ ਹੋ ਕੇ ਤੇ ਹੁਣ ਦਰਬਾਰ 'ਚ ਗੁਰੂ ਸਾਹਿਬ ਦੀ ਆਗਿਆ ਤੇ ਅਸੀਸ ਥਾਪੜਾ ਲੈ ਕੇ ਹੁਣ ਆਪਾਂ ਹੇਮਕੁੰਟ ਸਾਹਿਬ ਦੇ ਵਾਸਤੇ ਗੋਬਿੰਦ ਧਾਮ ਤੋਂ ਚਾਲਾ ਮਾਰਨ ਲੱਗੇ ਆ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਫਿਰ ਆਪਾਂ ਅੱਗੇ ਜਿਵੇਂ ਹੋਏਗਾ ਮਹਾਰਾਜ ਦੇ ਘਰ ਦੇ ਦਰਸ਼ਨ ਆਪਾਂ ਗੁਰੂ ਸਾਹਿਬ ਨੂੰ ਜਿਵੇਂ ਭਾਉਂਦਾ ਆਪਾਂ ਅੱਗੇ ਜਾ ਕੇ ਕਰਦੇ ਹਾਂ ਜੀ। ਤੇ ਅੱਜ ਦਾਸ ਦੇ ਨਾਲ ਬੱਸ ਜਾ ਰਹੇ ਨੇ ਤੇ ਪਰਮਜੀਤ ਵੀਰ ਤੇ ਛੇ ਰਤਨਜੀਤ ਸਿੰਘ, ਕਿਉਂਕਿ ਭਾਈ ਗੁਰਦਿਆਲ ਸਿੰਘ, ਦਵਿੰਦਰ ਸਿੰਘ ਤੇ ਨਿਰਮਲ ਸਿੰਘ ਹਰੀ ਉਹ ਸ਼ਾਇਦ ਘੋੜੇ ਤੇ ਆਉਣਗੇ ਤੇ ਅਸੀਂ ਪੈਦਲ ਚਾਲਾ ਮਾਰਨ ਲੱਗੇ ਹਾਂ ਜੀ। ਮਹਾਰਾਜ ਕਿਰਪਾ ਕਰਨ। ਹੁਣ ਇੱਥੇ ਬਹੁਤ ਬੇਅੰਤ ਸੰਗਤਾਂ ਜਿਹੜੀਆਂ ਉਹ ਤਿਆਰ ਬਰ ਤਿਆਰ ਬੈਠੀਆਂ ਹੋਈਆਂ ਨੇ ਤੇ ਸਾਰੇ ਲੰਗਰ ਪਾਣੀ ਛਕ ਰਹੇ ਆ, ਤੇ ਆਪਾਂ ਵੀ ਕੁਝ ਛਕ ਕੇ ਤੇ ਫਿਰ ਅੱਗੇ ਚੱਲ ਕੇ ਆਪਾਂ ਮਹਾਰਾਜ ਦੇ ਦਰਸ਼ਨ ਕਰਦੇ ਹਾਂ ਤੇ ਫਿਰ ਆਪਾਂ ਅੱਗੇ ਅਰਦਾਸ ਕਰਕੇ ਤੇ ਚਾਲਾ ਮਾਰ ਦਿੰਦੇ ਹਾਂ ਜੀ। ਸੋ ਸਾਧ ਸੰਗਤ ਜੀ, ਲੰਗਰ ਇੱਥੇ ਅੰਮ੍ਰਿਤ ਵੇਲੇ ਹੀ ਤਿਆਰ ਹੋ ਜਾਂਦਾ ਤੇ ਸੰਗਤਾਂ ਹੁਣ ਸਵਾਇਆ ਸਵਾਇਆ ਛਕ ਕੇ ਤੇ ਆਪਾਂ ਵੀ ਇੱਕ ਇੱਕ ਗੱਪਾ ਲਾਉਣੇ ਆ ਤੇ ਫਿਰ ਆਪਾਂ ਚੱਲਦੇ ਹਾਂ ਜੀ ਅੱਗੇ। ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਨ੍ਹਾਂ ਨੇ ਛਕਣਾ ਉਹ ਛਕ ਲੈਂਦੇ ਆ, ਨਹੀਂ ਤਾਂ ਜ਼ਿਆਦਾ ਸੰਗਤ ਚਾਹ ਵਗੈਰਾ ਛਕ ਕੇ ਚਾਲਾ ਮਾਰ ਦਿੰਦੀ ਹੈ ਜੀ। ਵਾਹਿਗੁਰੂ ਜੀ। ਨਾਲ ਦਲੀਆ ਤੇ ਪ੍ਰਸ਼ਾਦਾ। ਦਲੀਆ ਰੋਜ਼ ਹੀ ਬਣਦਾ ਜੀ ਤਕਰੀਬਨ, ਜਾਂ ਖਿਚੜੀ ਜਾਂ ਦਲੀਆ, ਕਿਉਂਕਿ ਹਲਕਾ ਹੁੰਦਾ ਵਾ, ਫਿਰ ਸਫ਼ਰ ਦੇ ਵਿੱਚ ਸੰਗਤਾਂ ਨੂੰ ਠੀਕ ਰਹਿੰਦਾ। ਪਰ ਅਸੀਂ ਇੱਕ ਇੱਕ ਪ੍ਰਸ਼ਾਦਾ ਹੀ ਛਕਾਂਗੇ, ਅੱਗੇ ਫਿਰ ਦੁਕਾਨਾਂ ਤੋਂ ਖਾਣਾ ਪੈਂਦਾ ਨਹੀਂ ਤੇ। ਮਹਾਰਾਜ ਕਿਰਪਾ ਕਰਨ। ਚਲੋ ਜੀ, ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਮਹਾਰਾਜ ਦੇ ਘਰ ਦੀਆਂ ਅਸੀਸਾਂ ਲੈ ਲਈਆਂ। ਗੁਰੂ ਸਾਹਿਬ ਨੇ ਬੜਾ ਨਵਾਜਿਆ, ਸਿਰੋਂ ਪਾਉ ਬਖਸ਼ਿਸ਼ ਕਰਕੇ ਅਸੀਸ ਦੇ ਕੇ ਮਹਾਰਾਜ ਜੀ ਨੇ ਤੋਰਿਆ ਹੈ ਤੇ ਆਪਾਂ ਦਰਸ਼ਨ ਮੇਲੇ ਹੋ ਗਏ ਨੇ। ਬੇਅੰਤ ਸੰਗਤ ਜਿਹੜੀ ਇਸ ਵੇਲੇ ਤਿਆਰ ਖੜੀ ਹੈ ਤੇ ਆਪਾਂ ਮਹਾਰਾਜ ਦਾ ਪ੍ਰਸਾਦ ਛਕੀਏ ਤੇ ਫਿਰ ਆਪਾਂ ਚੱਲ ਪੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਗੇ ਹੋਏ।
ਸੋ ਸਾਧ ਸੰਗਤ ਜੀ, ਹੁਣ ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ, ਬੜੀ ਸੰਗਤ ਹੈ ਜੀ ਬਹੁਤ ਨਾਲ, ਤੇ ਆਜੋ ਹੁਣ ਆਪਾਂ ਚੱਲਦੇ ਹਾਂ ਜੀ ਮਹਾਰਾਜ ਦੇ ਘਰ ਨੂੰ। ਬੇਅੰਤ ਸੰਗਤਾਂ ਇਸ ਵੇਲੇ ਤਿਆਰ ਆ, ਬਹੁਤ ਸੰਗਤਾਂ ਜਿਹੜੀਆਂ ਅੱਗੇ ਨਿਕਲ ਗਈਆਂ ਨੇ। ਪੂਰੇ 5 ਵਜਣ ਚ 3 ਮਿੰਟ ਬਾਕੀ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ 5 ਵਜਣ 3 ਮਿੰਟ ਬਾਕੀ ਤੇ ਆਪਾਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਆਪਾਂ ਹੁਣ ਚੱਲਦੇ ਹਾਂ ਜੀ।
ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਜੀ, ਲਓ ਜੀ ਸੰਗਤ ਜੀ, ਆਪਾਂ ਹੁਣ ਚੱਲ ਰਹੇ। ਘੋੜੇ ਆ ਗਏ ਨੇ, ਜਿਨ੍ਹਾਂ ਨੇ ਘੋੜਿਆਂ ਤੇ ਜਾਣਾ। ਦੁਕਾਨਾਂ ਦੁਕੂਨਾਂ ਖੁੱਲ ਗਈਆਂ। ਹਲੇ ਹਨੇਰਾ ਅੱਗੇ ਕਾਫੀ ਹੈ, ਪਰ ਇੰਜ ਲੱਗਦਾ ਵੀ 5:30 ਤੱਕ ਚਾਨਣ ਹੋ ਜਾਏਗਾ। ਅੱਗੇ ਤੇ ਹਾਲੇ ਜੇ ਆਪਾਂ ਪੰਜਾਬੀ ਚ ਕਹਿੰਦੇ ਨੇ ਘੁੱਪ ਹਨੇਰਾ ਜੀ। ਅੱਗੇ ਚੱਲ ਕੇ ਦੇਖਦੇ, ਜਿਵੇਂ ਜਿਵੇਂ ਦਿਨ ਚੜ੍ਹੇਗਾ ਉਵੇਂ ਉਵੇਂ ਫਿਰ ਆਪਾਂ ਦੇਖਦੇ ਹਾਂ ਅੱਗੇ। ਰਸਤਾ ਥੋੜਾ ਜਿਹਾ ਦਿਸ ਨਹੀਂ ਰਿਹਾ ਗਾ, ਬਹੁਤ ਜ਼ਿਆਦਾ ਹਨੇਰਾ। ਸੋ ਸਾਧ ਸੰਗਤ ਜੀ, ਅਸੀਂ ਚੱਲਦਿਆਂ ਚੱਲਦਿਆਂ 8 ਵੱਜ ਗਏ ਆ। 5 ਵਜੇ ਚੱਲੇ ਸੀ ਤੇ 8 ਵੱਜ ਗਏ ਆ। ਬਿਲਕੁਲ ਨੇੜੇ, ਇੱਥੋਂ ਸ਼ਾਇਦ 1 ਕਿਲੋਮੀਟਰ ਰਹਿ ਗਿਆ ਜੀ। ਤੇ ਸਾਡੇ ਵੀਰ ਗੁਰਪ੍ਰੀਤ ਸਿੰਘ ਜੀ ਪਟਿਆਲਾ, ਜੋ ਸੰਤ ਬਾਬਾ ਸੁਰਜੀਤ ਸਿੰਘ ਜੀ ਮਹਾਂਪੁਰਖ ਸੈਦ ਖੇੜੀ ਵਾਲਿਆਂ ਦੇ ਸੇਵਕ ਨੇ, ਨਾਲ ਇਹਨਾਂ ਦੇ ਹੋਰ ਇੱਕ ਵੀਰ ਨੇ, ਕੀ ਨਾਂ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਪਟਿਆਲਾ। ਸਹੀ ਜੇ, ਸਹੀ ਜੇ। ਇਹ ਥੋੜੇ ਲੇਟ ਤੁਰੇ, ਪਰ ਇਹਨਾਂ ਹਿੰਮਤ ਬੜੀ ਕੀਤੀ ਆ, ਸਾਡੇ ਨਾਲ ਰਲ ਗਏ। ਅਸੀਂ ਪਹਿਲਾਂ 5 ਵਜੇ ਤੁਰੇ, ਇਹ 5:30 ਤੁਰੇ, ਪਰ ਨਾਲ ਰਲ ਗਏ ਤੇ ਸੱਜੇ ਸੱਜੇ ਪਹੁੰਚ ਗਏ। ਪਿੱਛੇ ਦੇਖੋ ਕੁਝ ਲੋਕ ਜਿਵੇਂ ਪਾਲਕੀ 'ਚ ਵੀ ਆਉਂਦੇ ਆ, ਤੇ ਇਹ ਵੀ ਬੜਾ ਮਿਹਨਤ ਵਾਲਾ ਕੰਮ ਆ। ਵਾਰੇ ਜਾਈਏ ਇਹਨਾਂ ਲੋਕਾਂ ਦੇ, ਇੱਥੋਂ ਵਾਲਿਆਂ ਦੇ, ਜਿਹੜੇ ਇਹਨਾਂ ਨੂੰ ਚੁੱਕਦੇ ਨੇ। ਸਾਡੇ ਅੱਗੇ ਅੱਗੇ ਜਾ ਰਿਹਾ ਸੀ ਇੱਕ, ਉਹਨੇ ਪਿੱਛੇ ਟੋਕਰੀ ਦੇ ਵਿੱਚ ਇੱਕ ਬੀਬੀ ਤੇ ਨਾਲ ਉਹਦਾ ਬੱਚਾ, ਦੋਵਾਂ ਨੂੰ ਬਿਠਾਇਆ ਹੋਇਆ ਸੀ। ਤੇ ਮੈਂ ਕਹਿੰਦਾ ਧੰਨ ਆ, ਉਹ ਅੱਗੇ ਰੁਕੇ ਆ। ਸਾਡੇ ਵਰਗਿਆਂ ਤੋਂ ਆਪਣਾ ਆਪ ਨਹੀਂ ਲੈ ਕੇ ਤੁਰਿਆ ਜਾਂਦਾ, ਪਰ ਧੰਨ ਆ ਇਹਨਾਂ ਦੀ ਹਿੰਮਤ। ਤੇ ਇਹ ਵੀ ਜਿਵੇਂ ਕਹਿ ਲਓ ਮਹਾਰਾਜ ਨੇ ਸੰਗਤਾਂ ਦੀ ਸੇਵਾ ਵਿੱਚ ਹੀ ਭੇਜੇ ਹੋਏ ਨੇ, ਜਿਹੜੇ ਸੰਗਤਾਂ ਨੂੰ ਚੁੱਕ ਚੁੱਕ ਕੇ ਮਹਾਰਾਜ ਦੇ ਘਰ ਦੇ ਦਰਸ਼ਨ ਕਰਾਉਂਦੇ ਆ। ਬਹੁਤ ਹੀ ਜ਼ਿਆਦਾ ਇਹਨਾਂ ਦੀ ਮਿਹਨਤ ਆ। ਸੋ ਸਾਹਮਣੇ ਬਸ ਉਹ ਉੱਪਰ ਤੱਕ ਅਸੀਂ ਦੇਖੀਏ ਤੇ ਅਸੀਂ ਬਿਲਕੁਲ ਨੇੜੇ ਆ ਗਏ। ਸੱਜੇ ਹੱਥ ਜਦੋਂ ਅਸੀਂ ਵੇਹਣੇ ਆ, ਇੱਧਰ ਖਾਈ ਤੇ ਉਹ ਥੱਲੇ ਸਾਨੂੰ ਦਿਸੇਗਾ ਜੀ, ਬਹੁਤ ਥੱਲੇ ਜਿੱਥੋਂ ਅਸੀਂ ਚੱਲੇ ਆ। ਰਸਤੇ ਸੁਵਿਧਾ ਸਾਰੀਆਂ ਹੀ ਹੈਗੀਆਂ ਜੀ, ਖਾਣ ਪੀਣ ਦੀਆਂ ਵੀ ਤੇ ਹੋਰ ਵੀ ਸਾਰੇ। ਸੋ ਆਪਾਂ ਅੱਗੇ ਚੱਲ ਕੇ ਕਰਦੇ ਹਾਂ ਦਰਸ਼ਨ।
ਭਾਈ ਗੁਰਪ੍ਰੀਤ ਸਿੰਘ ਥੋੜਾ ਜਿਹਾ ਸਾਹ ਮਹਿਸੂਸ ਕਰ ਰਹੇ ਆ ਸਾਡੇ ਤਰ੍ਹਾਂ। ਕੋਈ ਨਹੀਂ, ਇੱਦਾਂ ਪਾਲਕੀ ਵਾਲੇ ਆਉਂਦੇ ਆ ਜੀ। ਵੇਖੋ, ਇਹ ਚਾਰੇ ਕਦਮ ਜਿਵੇਂ ਪਰੇਡ ਕਰਨ ਵਾਲੇ ਨਹੀਂ ਰਲਾਉਂਦੇ ਹੁੰਦੇ, ਐ ਪੂਰੇ ਪਰੇਡ ਵਾਲਿਆਂ ਤਰ੍ਹਾਂ ਤੁਰਦੇ ਆ, ਕਦਮ ਨਾਲ ਕਦਮ ਲਾ ਕੇ। ਤੇ ਸੰਗਤਾਂ ਜਿਨ੍ਹਾਂ ਦੇ ਸਰੀਰ ਬਹੁਤਾ ਸਾਥ ਨਹੀਂ ਦਿੰਦੇ, ਉਹ ਫਿਰ ਇੱਦਾਂ ਪਾਲਕੀ ਵੀ ਕਰ ਲੈਂਦੇ ਆ ਜੀ। ਦੇਖੋ, ਹਾਂਜੀ, ਗੁਰੂ ਰੂਪ ਸਾਧ ਸੰਗਤ ਜੀ, ਥੱਲਿਓਂ ਦੇਖੋ ਜੀ, ਸੰਗਤਾਂ ਆ ਰਹੀਆਂ ਨੇ, ਬਹੁਤ ਦੂਰ ਤੱਕ ਦਿਸ ਰਹੀਆਂ ਨੇ ਥੱਲੇ ਜਾ ਕੇ। ਤੇ ਉਹ ਜਿਹੜੀਆਂ ਟਾਟ ਪੱਤਰੀਆਂ ਜਿਹੀਆਂ ਦਿਸ ਰਹੀਆਂ, ਇੱਥੋਂ ਅਸੀਂ ਚੱਲੇ ਤੇ ਸਾਨੂੰ ਅੱਧਾ ਘੰਟਾ ਲੱਗਾ ਪੌਣਾ ਇੱਥੋਂ ਤੱਕ ਆਉਂਦਿਆਂ, ਪਰ ਉੱਥੇ ਖੜ੍ਹਿਆਂ ਇਹ ਜਗ੍ਹਾ ਬਿਲਕੁਲ ਸਾਹਮਣੇ ਲੱਗ ਰਹੀ ਸੀਗੀ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਮੋੜ ਆਉਂਦੇ ਆ, ਪਰ ਗੁਰੂ ਗੁਰੂ ਜਪੀ ਜੋ, ਮਹਾਰਾਜ ਦਾ ਆਸਰਾ ਲੈ ਕੇ ਤੁਰੇ ਆਓ ਤੇ ਕੋਈ ਵੱਡੀ ਗੱਲ ਨਹੀਂ ਆ। ਰਸਤੇ 'ਚ ਇੱਕ ਗੱਲ ਵਾਰ-ਵਾਰ ਹੀ ਜ਼ਿਹਨ ਵਿੱਚ ਆਉਂਦੀ ਆ ਵੀ ਜਦੋਂ ਸਾਡੇ ਸਿੰਘ ਜ਼ਕਰੀਆ ਖਾਨ ਜਾਂ ਫਿਰ ਮੀਰ ਮੰਨੂ ਅਬਦਾਲੀ ਦੇ ਹਮਲਿਆਂ ਵੇਲੇ ਜਦੋਂ ਸਿੰਘ ਪਹਾੜਾਂ ਵੱਲ ਨੂੰ ਲੁਕ ਜਾਂਦੇ ਹੁੰਦੇ ਸੀ ਜਾ ਕੇ ਸਮਾਂ ਵਕਤ ਵਿਚਾਰ ਕੇ, ਤੇ ਉਹ ਗੱਲ ਵਾਰ-ਵਾਰ ਮਨ 'ਚ ਆਉਂਦੀ ਵੀ ਕਿਵੇਂ ਘੋੜਿਆਂ ਤੇ ਆ ਕੇ ਤੇ ਇਹਨਾਂ ਪਹਾੜਾਂ 'ਚ ਚੜ੍ਹਦੇ ਹੋਣੇ ਆ, ਕਿਵੇਂ ਆ ਕੇ ਇੱਥੇ ਠਾਹਰ ਲੈਂਦੇ ਹੋਣੇ। ਫਿਰ ਅੱਗੋਂ ਪਹਾੜੀਏ ਜਿਹੜੇ ਆ ਉੱਧਰਲੇ ਪਾਸੇ, ਹਿਮਾਚਲ ਵਾਲੇ ਪਾਸੇ ਜਦੋਂ ਸਿੰਘ ਜਾਂਦੇ ਸੀ ਤੇ ਉਤੋਂ ਪੱਥਰ ਸੁੱਟ ਦਿੰਦੇ ਸੀ, ਗੋਲੀਆਂ ਚਲਾ ਦਿੰਦੇ ਸੀ, ਹੈ ਨਾ। ਤੇ ਹੁਣ ਤੇ ਬੜੇ ਸੋਹਣੇ ਰਸਤੇ ਬਣੇ ਹੋਏ ਆ, ਤੇ ਉਦੋਂ ਕੋਈ ਰਸਤੇ ਨਹੀਂ ਸੀ ਹੁੰਦੇ, ਤੇ ਘੋੜੇ ਕਿਵੇਂ ਪਹਾੜਾਂ ਤੇ ਇੰਨੀਆਂ ਉੱਚੀਆਂ ਚੋਟੀਆਂ ਤੇ ਉੱਧਰ ਚੜ੍ਹਦੇ ਹੋਣੇ ਤੇ ਉੱਪਰ ਸਿੰਘ ਹੋਣੇ ਆ ਤੇ ਬਾਣੀ ਪੜ੍ਹਦੇ। ਜਦੋਂ ਇੱਥੇ ਕੋਈ ਉੱਚੀ ਸਾਰੀ ਜੈਕਾਰਾ ਛੱਡਦਾ ਜੀ, ਸਾਰੇ ਪਹਾੜ ਗੂੰਜ ਉੱਠਦੇ ਆ। ਫਿਰ ਉਹ ਸਿੰਘਾਂ ਦਾ ਦ੍ਰਿਸ਼ ਯਾਦ ਆਉਂਦਾ ਜਦੋਂ ਸਿੰਘ ਪਹਾੜਾਂ ਦੇ ਵਿੱਚ ਹੁੰਦੇ ਸੀਗੇ, ਵੀ ਇੱਦਾਂ ਸਿੰਘ ਇੱਕ ਦੂਜੇ ਨੂੰ, ਹੁਣ ਤਾਂ ਆਪਾਂ ਫੋਨ ਕਰਕੇ ਪੁੱਛ ਲੈਂਦੇ ਪਿੱਛੇ ਰਹਿ ਗਿਆ ਕਿ ਅੱਗੇ, ਉਦੋਂ ਸਿੰਘ ਫਿਰ ਜੈਕਾਰਾ ਛੱਡ ਕੇ ਇੱਕ ਦੂਜੇ ਨੂੰ ਦੱਸਦੇ ਹੋਣੇ ਆ ਵੀ ਅਸੀਂ ਪਿੱਛੇ ਆ, ਦੂਜੇ ਥੱਲਿਓਂ ਜੈਕਾਰਾ ਛੱਡ ਕੇ ਦੱਸਦੇ ਹੋਣੇ ਅਸੀਂ ਪਿੱਛੇ ਆ, ਉੱਪਰਲੇ ਅੱਗੋਂ ਛੱਡਦੇ ਹੋਣੇ ਅਸੀਂ ਅੱਗੇ ਆ। ਤੇ ਜੇ ਮਹਿਸੂਸ ਕਰੀਏ ਤੇ ਬੜਾ ਵੱਖਰਾ ਜਿਹਾ ਵਰਤਾਰਾ ਹੋਏਗਾ। ਕੱਲ੍ਹ ਤਾਂ ਬਸ ਕੋਈ ਮਹਿਸੂਸ ਹੋਈ ਜਾਂਦਾ ਵੀ ਸਿੰਘ ਜਦੋਂ ਪਹਾੜਾਂ 'ਚ ਰਹਿੰਦੇ ਸੀ ਤੇ ਉਦੋਂ ਕਿੱਦਾਂ ਰਹਿੰਦੇ ਸੀਗੇ, ਜਦੋਂ ਕਿ ਆਪਣੇ ਕੋਲ ਹਰ ਇੱਕ ਸੁੱਖ ਸਹੂਲਤ ਆ। ਸੋ ਕਹਿਣ ਦਾ ਭਾਵ ਇਹ ਆ ਸੰਗਤ ਜੀ ਕਿ ਸਿੰਘਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ। ਜੇ ਆਪਾਂ ਵੇਖੀਏ ਤੇ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਚਲੋ ਹੈ ਹੀ ਆ, ਪਰ ਇਹ ਯਾਤਰਾ ਸਾਨੂੰ ਇਹ ਵੀ ਸਿਖਾਉਂਦੀ ਆ ਵੀ ਕਿਵੇਂ ਸਿੰਘਾਂ ਨੇ ਮੋਰਚੇ ਫਤਿਹ ਕੀਤੇ, ਕਿਵੇਂ ਜਿੱਤਾਂ ਹਾਸਲ ਕੀਤੀਆਂ, ਕਿਵੇਂ ਪਰਬਤਾਂ ਨੂੰ ਸਰ ਕੀਤਾ, ਕਿਵੇਂ ਪਰਬਤੀ ਜਿਹੜੇ ਲੋਕ ਸਨ ਉਹਨਾਂ ਨਾਲ ਜਾ ਕੇ ਯੁੱਧ ਕਰਕੇ ਉਹਨਾਂ ਨੂੰ ਜਿੱਤਿਆ। ਤੇ ਬੜਾ ਵਧੀਆ ਇਤਿਹਾਸ, ਬੜਾ ਮਹਾਨ ਇਤਿਹਾਸ ਹੈ ਆਪਣਾ। ਜੇ ਆਪਾਂ ਇੱਥੇ ਆਈਏ ਤੇ ਆਪਾਂ ਨੂੰ ਮਹਿਸੂਸ ਹੁੰਦਾ, ਪਰ ਪਹਿਲਾਂ ਉਹ ਇਤਿਹਾਸ ਆਪਾਂ ਪੜ੍ਹ ਕੇ ਆਈਏ।
ਸੋ ਆਪਾਂ ਹੌਲੀ ਹੌਲੀ ਚੜ੍ਹ ਰਹੇ ਹਾਂ ਜੀ ਮਹਾਰਾਜ ਦੀ ਕਿਰਪਾ ਨਾਲ। ਸਾਹਮਣੇ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਸਾਹਮਣੇ ਨਿਸ਼ਾਨ ਸਾਹਿਬ ਦੇ ਦਰਸ਼ਨ ਸਾਨੂੰ ਥੱਲਿਓਂ ਹੋ ਗਏ ਸੀ। ਤੇ ਜਦੋਂ ਮਹਾਰਾਜ ਦੇ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਗਏ, ਫਿਰ ਤਾਂ ਜਿਵੇਂ ਕਹਿ ਲਓ ਐਨਰਜੀ ਡਰਿੰਕ ਮਿਲ ਗਈ, ਹੌਸਲੇ ਵੱਧ ਗਏ ਤੇ ਹੁਣ ਤੁਰੇ ਆਉਣੇ। ਇਧਰ ਭਾਈ ਗੁਰਪ੍ਰੀਤ ਸਿੰਘ, ਹੁਣ ਇਹਨਾਂ ਨੇ ਆਪਦੀ ਸੋਟੀ ਮੋਢੇ ਤੇ ਰੱਖ ਲਈ, ਕਹਿੰਦੇ ਹੁਣ ਲੋੜ ਹੀ ਨਹੀਂ। ਤੇ ਇਧਰ ਭਾਈ ਹਰਪ੍ਰੀਤ ਸਿੰਘ ਚੱਲੇ ਜਾ ਰਹੇ ਸਹਿਜੇ ਸਹਿਜੇ। ਸਾਰੇ ਵੀਰ ਅਸੀਂ ਨਾਲ ਦੇ ਸਿੰਘ ਸਾਡੇ ਚੜ੍ਹ ਕੇ ਘੋੜਿਆਂ ਤੇ ਤੇ ਅੱਗੇ ਨਿਕਲ ਗਏ ਆ। ਅਸੀਂ ਹੌਲੀ ਹੌਲੀ ਬਸ ਕਦਮ ਕਦਮ ਚੜ੍ਹ ਰਹੇ ਆ ਮਹਾਰਾਜ ਦੀ ਕਿਰਪਾ ਨਾਲ। ਹੁਣ ਨਿਸ਼ਾਨ ਸਾਹਿਬ ਸਾਨੂੰ ਦਰਸ਼ਨ ਹੋ ਗਏ ਆ ਜੀ, ਤੇ ਅੱਗੇ ਬਸ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਕੋਲ ਪਹੁੰਚਣ ਵਾਲੇ ਆ ਜੀ। ਫਿਰ ਆਪਾਂ ਅੱਗੇ ਦਾ ਦਰਸ਼ਨ ਕਰਾਉਣੇ ਆ ਜੀ ਤੁਹਾਨੂੰ। ਹਾਂਜੀ ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਪੂਰੇ 10:30 ਵਜੇ ਪਹੁੰਚ ਗਏ ਹਾਂ ਜੀ ਸ਼੍ਰੀ ਹੇਮਕੁੰਟ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ। ਤੇ ਇਹ ਆਪਣੇ ਭਾਈ ਜਗਤ ਸਿੰਘ ਜੀ ਹਜ਼ੂਰੀ ਰਾਗੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ, ਉਹਨਾਂ ਦੇ ਸਾਈਡ ਵਾਲੇ ਕੀਰਤਨੀਏ ਭਾਈ ਅਤਵੀਰ ਸਿੰਘ ਸਾਨੂੰ ਅੱਗੋਂ ਲੈਣ ਵਾਸਤੇ ਆਏ ਨੇ। ਇਹ ਇੱਥੇ ਮਹਾਰਾਜ ਨੇ ਇਹਨਾਂ ਦੀ ਇੱਕ ਹਫ਼ਤਾ ਸੇਵਾ ਲਾਈ ਆ, ਕੱਲ੍ਹ ਤੋਂ ਆਏ ਨੇ ਸੇਵਾ ਤੇ ਪਰਸੋਂ ਤੋਂ ਇਹ ਹੁਣ ਅੱਗੋਂ ਸਾਨੂੰ ਲੈਣ ਆਏ। ਬਾਕੀ ਸਿੰਘ ਸਾਡੇ ਹੌਲੀ ਹੌਲੀ ਪਹਿਲਾਂ ਘੋੜਿਆਂ ਤੇ ਪਹੁੰਚ ਗਏ ਤੇ ਹੁਣ ਇੱਕ ਮੈਂ ਸੀ, ਇੱਕ ਸਿੰਘ ਹੋਰ ਨਾਲ, ਉਹ ਵੀ ਥੋੜ੍ਹਾ ਜਿਹਾ ਅੱਗੇ ਨਿਕਲ ਗਿਆ ਤੇ ਆਪਾਂ ਪਹੁੰਚ ਗਏ ਹਾਂ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਸਹਿਜੇ ਸਹਿਜੇ ਆਏ ਆ, ਰਸਤਾ ਪੌੜੀਆਂ ਚੜ੍ਹ ਕੇ ਆਏ, ਬੜਾ ਸਾਹ ਚੜ੍ਹਦਾ ਹੈ ਜੀ। ਤੇ ਪਰ ਮਹਾਰਾਜ ਦੀ ਕਿਰਪਾ ਨਾਲ ਵੇਖੋ ਸੰਗਤ, ਬਹੁਤ ਸੰਗਤ ਤੇ ਸਵੇਰੇ 8 ਵਜੇ ਹੀ ਪਹੁੰਚ ਗਈ। ਇਸ਼ਨਾਨ ਵੀ ਕਰ ਲਏ, ਵਾਪਸੀ ਚਾਲੇ ਵੀ ਪਾਤੇ ਤੇ ਅਸੀਂ ਹੁਣ ਪਹੁੰਚੇ ਆ। ਬਾਕੀ ਹੁਣ ਦੇਖੋ ਸੰਗਤ ਦੀਆਂ ਰੌਣਕਾਂ ਤੇ ਬਹੁਤ ਮਹਾਰਾਜ ਦਾ ਪਾਵਨ ਸਥਾਨ, ਆਪਾਂ ਕਹਿੰਦੇ ਹੇਮਕੁੰਟ ਦੇ ਵਾਸੀ। ਤੇ ਆਪਾਂ ਹੁਣ ਅੱਗੇ ਚੱਲ ਕੇ ਇਸ਼ਨਾਨ ਕਰਦੇ। ਇਧਰੋਂ ਭਾਈ ਗੁਰਦਿਆਲ ਸਿੰਘ ਪਹਿਲਾਂ ਪਹੁੰਚ ਗਿਆ ਜੀ, ਇਹ ਸਾਡੇ ਭਾਈ ਜਗਤ ਸਿੰਘ ਸਾਨੂੰ ਲੈਣ। ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਮਹਾਰਾਜ ਫਤਿਹ। ਹੋਰ ਮਹਾਰਾਜ ਜੀ ਕੀ ਹਾਲ ਹੈ?
ਹੋਰ ਠੀਕ ਹੋ ਬਾਬਿਓ?
ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਨੇ ਬਹੁਤ ਸੇਵਾ, ਕੀ ਬਾਤ ਹੈ ਯਾਰ, ਆਨੰਦ ਲਿਆ ਦੋ।
ਹੈਂ,
ਸਹੀ ਗੱਲ ਹੈ। ਪਹਿਲੀ ਯਾਤਰਾ ਜਿਹੜੀ ਤੁਸੀਂ ਕੀਤੀ ਨਾ, ਬਹੁਤ ਆਨੰਦ ਆਇਆ।
ਪਹੁੰਚ ਗਏ ਬਾਬਿਓ?
ਤੁਹਾਡਾ ਯਾਤਰਾ ਸਫਲ ਹੋਈ ਮਹਾਰਾਜ।
ਬਾਬਾ ਜੀ ਸਹੀ ਮਨ ਮਾੜੀ ਬਾਬਾ ਜੀ 5:30 ਤੋਂ ਬਾਬਾ ਜੀ।
ਬੜੀ ਸਹੀ ਸਹੀ ਸਹੀ, ਚੜ੍ਹ ਗਏ ਮਹਾਰਾਜ ਦੀ ਕਿਰਪਾ।
ਮੈਂ ਵੀਡੀਓ ਬਣਾ ਜੱਫੀ ਪਾ ਪਾ।
ਹਾਂਜੀ ਸੰਗਤ ਜੀ, ਭਾਈ ਜਗਤ ਸਿੰਘ ਹਜ਼ੂਰੀ ਕੀਰਤਨੀਏ ਪਟਨਾ ਸਾਹਿਬ ਉਹ ਸੇਵਾ ਨਿਭਾ ਰਹੇ ਸੀ, ਉਹ ਵੀ ਅੱਗੋਂ ਲੈਣ ਆਏ ਕਿਉਂਕਿ ਸਾਰੇ ਹੀ ਘੋੜਿਆਂ ਤੇ ਸਹਿਜੇ ਸਹਿਜੇ ਆ ਗਏ ਸੀਗੇ ਸਾਡੇ ਸਿੰਘ। ਸੰਗਤ ਜੀ, ਇੱਥੇ ਆਪਾਂ ਸੋਟੀਆਂ ਜਮ੍ਹਾਂ ਕਰਾਉਣੀਆਂ ਹੁੰਦੀਆਂ ਤੇ ਇਹਦੇ ਬਾਹਰ ਲਿਖਿਆ ਹੋਇਆ ਵੀਰ ਜੀ, ਸਟਿੱਕ ਰੱਖੋ, ਇੱਥੇ ਰੱਖੋ ਤੇ ਆਪਣੀ ਇਮਾਨਦਾਰੀ ਨਾਲ ਆਪਣੀ ਸਟਿੱਕ ਲੈ ਕੇ ਜਾਓ ਜੀ। ਤੇ ਸਾਨੂੰ ਤਾਂ ਹੁਣੇ ਚੇਤਾ ਭੁੱਲ ਗਿਆ ਸਾਡੀ ਕਿਹੜੀ ਆ। ਸੋ ਇਹਦੇ ਵਾਸਤੇ ਆਪਾਂ ਨੂੰ ਇਹਦੀ ਕੋਈ ਨਿਸ਼ਾਨੀ ਲਾਉਣੀ ਪੈਣੀ ਆ ਤਾਂ ਕਿ ਪਤਾ ਲੱਗ ਜੇ। ਆਪਾਂ ਇਹਨੂੰ ਪੁੱਠੀ ਕਰਕੇ ਰੱਖ ਦਿੰਦੇ ਆ ਜੀ, ਤਾਂ ਕਿ ਸਾਨੂੰ ਯਾਦ ਰਵੇ ਸਾਡੇ ਵਾਲੀ ਥੱਲੇ ਨੂੰ ਆ। ਇਹ ਆ ਜੀ ਜੋੜਾ ਘਰ। ਇੱਥੇ ਆਪਾਂ ਹੁਣ, ਹਾਂਜੀ ਸੰਗਤ ਜੀ, ਹੁਣ ਇਹ ਮਹਾਰਾਜ ਦਾ ਪਾਵਨ ਸਰੋਵਰ ਆ ਗਿਆ ਜੀ ਇੱਥੇ ਹੁਣ। ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਸਮਾਂ ਲਿਖਿਆ ਕਿਸ ਨੇ ਕਿੰਨੇ ਵਜੇ ਦਰਸ਼ਨ ਕਰਨੇ ਨੇ ਸਾਰਿਆਂ ਦਾ।
ਤੇ ਆਪਾਂ।